ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਦੋਸਤੋ, ਅੱਜ ਬਣਾਉਣ ਲੱਗੇ ਆ white pasta. ਤੇ ਦੋਸਤੋ, ਜਿਹੜੇ ਵਿੱਚ ਸਮਾਨ ਯੂਜ਼ ਕਰਨੇ ਆ, ਉਹ ਤੇ ਇੱਕ ਸਰ੍ਹੋਂ ਦਾ ਤੇਲ ਆ। ਤੁਸੀਂ ਕੋਈ ਹੋਰ ਜੇਕਰ ਓਲੀਵ ਆਇਲ ਯੂਜ਼ ਕਰਦੇ, ਜੈਤੂਨ ਦਾ ਤੇਲ, ਜਿਹੜਾ ਵੀ ਯੂਜ਼ ਕਰਨਾ ਹੋਵੇ ਤੁਸੀਂ ਕਰ ਸਕਦੇ ਜੇ। ਇੱਕ ਕਰੀਮ ਆ, ਤੇ ਇਹਨੂੰ ਕਰੀਮ ਦੀ ਜਗ੍ਹਾ ਤੁਸੀਂ ਥੋੜ੍ਹਾ ਦੁੱਧ ਵੀ ਯੂਜ਼ ਕਰ ਸਕਦੇ ਜੇ ਅਗਰ ਤੁਸੀਂ, ਹੈ ਨਾ। ਵੈਸੇ ਤਾਂ ਇਹਨੂੰ ਬਣਾਉਣ ਦਾ ਹੋਰ ਵੀ ਪ੍ਰੋਸੈਸ ਹੈਗਾ, ਵਿੱਚ ਪਿਆਜ਼ ਯੂਜ਼ ਕਰਨੇ ਆ ਤੇ ਪਿਆਜ਼ ਦੇ ਵਿੱਚ ਕਈ ਲੌਂਗ ਪਾ ਕੇ ਉਹ ਚੀਜ਼ ਕਰਦੇ, ਆਪਾਂ ਕਰੀਮ ਪਾਵਾਂਗੇ ਚਣਾ, ਉਹ ਯੂਜ਼ ਕਰ ਸਕਦੇ ਆਪਾਂ। ਇੱਕ ਆਪਣੇ ਕੋਲ ਪਾਸਤਾ ਸਿੰਪਲ ਆ, ਤੁਸੀਂ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ। ਬਾਕੀ ਆਪਣੇ ਖੁੰਬਾਂ ਵਾ, ਦੋ ਚਾਰ ਖੀਰੇ ਤੇ ਚਲੋ ਐਕਸਟਰਾ ਖਾਣੇ ਆਪਾਂ, ਧਨੀਆ ਵਾ, ਆਪਣਾ ਮਟਰ ਆ ਤੇ ਆਪਣਾ ਸ਼ਿਮਲਾ ਮਿਰਚ ਆ ਤੇ ਦੋ ਚਾਰ ਮਿਰਚਾਂ ਪਾਵਾਂਗੇ। ਤੇ ਤਿੰਨ ਆ, ਸੋ ਸਬਜ਼ੀਆਂ ਹੁਣ ਜ਼ਿਆਦਾ ਹੋਣ ਕਰਕੇ ਫਿਰ ਤਿੰਨ ਮਸਾਲੇ ਦੇ ਪੈਕਟ ਆ। ਸੋ ਤਿੰਨ, ਕਿਉਂਕਿ ਇਹਦੇ ਮਿੱਠਾ ਮਿੱਠਾ ਬਣਦਾ ਨਾ, ਕਿਉਂਕਿ ਕਰੀਮ ਕਰਕੇ ਮਿੱਠਾ ਬਣੂ ਥੋੜ੍ਹਾ, ਤੇ ਇਸ ਕਰਕੇ ਮਸਾਲਾ ਥੋੜ੍ਹਾ ਜ਼ਿਆਦਾ ਪਾਵਾਂਗੇ। ਆਪਣੇ ਕੋਲ ਤਿੰਨ ਪੈਕਟ ਆ, ਆਪਾਂ ਤਿੰਨ ਯੂਜ਼ ਕਰਾਂਗੇ ਇਸ ਵਾਰੀ। ਇਹ ਦੋਸਤੋ 7 ਗ੍ਰਾਮ ਦੀ ਪੈਕਿੰਗ ਮਸਾਲੇ ਦੀ, ਆਪਾਂ ਇਹ ਯੂਜ਼ ਕਰਾਂਗੇ ਵਿੱਚ ਪਾਸਤਾ ਮਸਾਲਾ। ਤੁਸੀਂ ਕੋਈ ਵੀ ਨਾਰਮਲ ਯੂਜ਼, ਮੈਗੀ ਮਸਾਲਾ ਵੀ ਯੂਜ਼ ਕਰ ਸਕਦੇ। 7 7 14, 7 21, 21 ਗ੍ਰਾਮ ਮਸਾਲਾ ਯੂਜ਼ ਕਰਾਂਗੇ ਵਿੱਚ ਇਹਦੇ। ਤੇ ਇੱਕ ਗਾਰਲਿਕ ਜਿੰਜਰ ਪੇਸਟ ਹੈਗੀ ਆ, ਇਹਨੂੰ ਡੇਢ ਕੁ ਯੂਜ਼ ਕਰ ਸਕਦੇ। ਬਾਕੀ ਆਪਾਂ ਤੁਸੀਂ ਨੈਚੁਰਲ ਬਣਾਉਣਾ ਚਾਹੁੰਦੇ ਘਰੇ ਤੇ ਤੁਸੀਂ ਬਣਾ ਸਕਦੇ ਜੇ, ਤੇ ਉਹ ਵੀ ਹੱਥੀਂ। ਤੇ ਬਾਕੀ ਇਹ ਸਮਾਨ ਆਪਾਂ ਯੂਜ਼ ਕਰਾਂਗੇ। ਹੁਣ ਆਪਾਂ ਤੁਹਾਨੂੰ ਮਿਲਾਂਗੇ ਜਦੋਂ ਕਟਿੰਗ ਕਰਾਂਗੇ ਇਹਦੀ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਗੇ ਆਪਾਂ ਕੀ ਪ੍ਰੋਸੈਸ ਕਰਨਾ ਵਾ। ਤੇ ਦੋਸਤੋ, ਜਿਹੜਾ ਵੀ ਸਮਾਨ ਆ, ਆਪਾਂ ਬਾਹਰ ਰਹਿੰਦੇ ਹਾਂ, ਇਸ ਕਰਕੇ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ, ਜਿਸ ਤਰ੍ਹਾਂ ਗਾਰਲਿਕ ਜਿੰਜਰ ਪੇਸਟ ਹੋ ਗਈ, ਕਈ ਚੀਜ਼ਾਂ ਆਪਾਂ ਨੂੰ ਜਿਹੜੀਆਂ ਘਰੋਂ ਆਪਾਂ ਹੱਥੀਂ ਨਾ ਛਿੱਲ ਛੁੱਲ ਕੇ ਬਣਾਉਣੀਆਂ, ਇੱਥੇ ਇੰਨਾ ਟਾਈਮ ਹੁੰਦਾ ਨਹੀਂ। ਇਸ ਕਰਕੇ ਆਪਾਂ ਜਿਹੜੀਆਂ ਇਹ ਚੀਜ਼ਾਂ ਯੂਜ਼ ਕਰਾਂਗੇ। ਤੁਸੀਂ ਅਗਰ ਮੈਂ ਘਰੇ ਆਵਾਂ ਤਾਂ ਤੁਹਾਨੂੰ ਦੂਜੇ ਤਰੀਕੇ ਨਾਲ ਬਣਾ ਕੇ ਦਿਖਾ ਸਕਦਾ ਵਾਂ, ਤੇ ਉਹ ਵੀ ਆਪਾਂ ਯੂਜ਼ ਕਰ ਸਕਦੇ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਥੇ ਜਿਹੜੇ ਹਿਸਾਬ ਸਿਚੁਏਸ਼ਨ ਤੇ ਹੈਗੇ ਜੇ। ਅਗਰ ਤੁਸੀਂ ਕੈਂਪਿੰਗ ਕਰਨ ਡਏ ਬਾਹਰ, ਤਾਂ ਇੰਸਟੈਂਟ ਚੀਜ਼ ਹੈਗੀ ਆ ਵੀ ਬਣ ਜਾਣੀ ਆਪਣੀ, ਚਾਹ ਵਾਲੇ ਸਿਸਟਮ ਨਾਲ ਹੀ ਬਣ ਜਾਣੀ ਆ, ਬਸ ਛਿੱਲਣ ਤੇ ਟਾਈਮ ਲੱਗਦਾ ਆਪਾਂ ਨੂੰ। ਬਾਕੀ ਤੁਹਾਡੇ ਤੇ ਡਿਪੈਂਡ ਆ, ਜਿਹੜੇ ਪਿਆਜ਼ ਆ ਥੋੜ੍ਹੇ ਮੋਟੇ ਛਿੱਲਣੇ ਆ, ਮੈਂ ਤੁਹਾਨੂੰ ਦੱਸਦਾ ਹੁਣੇ ਵੀ ਆਪਾਂ ਕਿਹੜੇ ਤਰੀਕੇ ਨਾਲ ਛਿੱਲਣੇ ਆ। ਆਓ ਚੱਲੀਏ ਫਿਰ ਬਣਾਈਏ। ਤੇ ਹੁਣ ਦੋਸਤੋ, ਇਹਦੇ ਵਿੱਚ ਪਾਣੀ ਗਰਮ ਕਰਨਾ ਆਪਾਂ, ਥੋੜ੍ਹਾ ਜਿਹਾ ਵਿੱਚ ਇਹਦੇ ਸਰ੍ਹੋਂ ਦਾ ਤੇਲ ਪਾ ਲੈਣਾ ਵਾ ਤੇ ਨਮਕ ਪਾ ਲੈਣਾ ਵਾ। ਨਮਕ ਆਪਣੇ ਕੋਲ ਜਿਹੜਾ ਵਾ, ਇੰਨਾ ਕੁ ਨਮਕ ਹੈ ਆਪਣੇ ਕੋਲ, ਤੇ ਆਪਾਂ ਸਾਰਾ ਹੀ ਇਹਦੇ ਵਿੱਚ ਪਾ ਦੇਣਾ ਵਾ। ਉਸ ਤੋਂ ਬਾਅਦ ਜਿਹੜਾ ਆਪਣਾ ਪਾਸਤਾ ਤੇ ਜਿਹੜੀ ਮਕਰੋਨੀ ਹੈ, ਮਕਰੋਨੀ ਆਪਣੇ ਕੋਲ ਅੱਧਾ ਪੈਕਟ ਆ ਤੇ ਪਾਸਤੇ ਦਾ ਆਪਣੇ ਕੋਲ ਪੂਰਾ ਪੈਕਟ ਆ, ਆਪਾਂ ਇਹ ਪਾਉਣਾ ਵਾ। ਤੇ ਉਸ ਤੋਂ ਬਾਅਦ ਇਹਨੂੰ ਸਾਰਿਆਂ ਨੂੰ ਪਾ ਦੇਣਾ ਆਪਾਂ ਵਿੱਚ। ਪਰ ਪਤੀਲਾ ਜਿਹੜਾ ਦੋਸਤੋ ਭਰ ਗਿਆ ਸੀਗਾ ਤੇ ਮੈਨੂੰ ਲੱਗਣ ਡਿਆ ਜ਼ਿਆਦਾ ਸੀਗਾ, ਤੇ ਆਪਾਂ ਫਿਰ ਇੰਨਾ ਕੁ ਬਚਾ ਲਿਆ ਵਾ। ਤੇ ਬਾਕੀ ਆਪਾਂ ਸਾਰਾ ਇਹਨੂੰ ਉਬਾਲ ਦੇਣਾ ਵਾ। ਇਹਦੇ ਵਿੱਚ ਨਮਕ ਤਾਂ ਪਾਉਣਾ ਵੀ ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਰਸ ਜੇ, ਜਿਹੜਾ ਤੇਲ ਆ ਉਹ ਤੇਲ ਚੰਗੀ ਤਰ੍ਹਾਂ ਲੱਗੂਗਾ ਨਾ ਇਹਦੇ ਨੂੰ, ਤੇ ਵਧੀਆ ਤਰੀਕੇ ਨਾਲ ਮਿਕਸ ਹੋਊਗਾ ਤੇ ਨਾਲੇ ਬੋਇਲ ਚੰਗੀ ਤਰੀਕੇ ਨਾਲ ਹੋ ਜਾਣਗੀਆਂ। ਇਹਨੂੰ ਆਪਾਂ ਇੱਕ ਵਾਰੀ ਰਲਾ ਦੇਣਾ ਵਾ ਕਿਸੇ ਵੀ ਚੀਜ਼ ਨਾਲ, ਇਹਨੂੰ ਇੱਕ ਵਾਰੀ ਮਿਕਸ ਕਰ ਦਿਓ then ਜਿਹੜਾ, ਤਾਂ ਕਿ ਨਮਕ ਵੀ ਸਾਰਾ ਪਾਣੀ ਦੇ ਵਿੱਚ ਘੁਲ ਜੇ ਤੇ ਪ੍ਰੋਪਰ ਤਰੀਕੇ ਨਾਲ ਹੋ ਜੇ। ਜਿਹੜੇ ਦੋਸਤੋ ਸ਼ਿਮਲਾ ਮਿਰਚ ਦੇ ਪੀਸ ਆ, ਉਹ ਥੋੜ੍ਹੇ ਆਪਾਂ ਵੱਡੇ ਵੱਡੇ ਛਿੱਲਣੇ ਆ, ਤਾਂ ਕਿ ਜਦੋਂ ਇਹਦੇ ਵਿੱਚ ਤੜਕਾ ਵੀ ਲੱਗਣਾ ਵਾ ਜਾਂ ਸਾਰਾ ਕੁਝ ਹੋਣਾ, ਇਹਨਾਂ ਨੇ ਸੁੰਗੜਨਾ ਵੀ ਆ ਥੋੜ੍ਹਾ ਜਿਹਾ। ਇਸ ਕਰਕੇ ਆਪਾਂ ਇੰਨਾ ਕੁ ਇੰਨਾ ਕੁ ਪੀਸ ਰੱਖਣਾ ਵਾ ਵੀ ਇੱਕ ਇੱਕ ਦੇ ਚਾਰ, 1/4 ਕਰ ਦਿਓ। ਠੀਕ ਜੇ, ਇੱਕ ਦੇ ਚਾਰ ਪੀਸ ਕਰਨੇ, ਮੋਟੇ ਮੋਟੇ ਰੱਖਣੇ ਆਪਾਂ ਵੀ ਇਸ ਤਰ੍ਹਾਂ, ਜ਼ਿਆਦਾ ਬਰੀਕ ਵੀ ਨਹੀਂ ਰੱਖਣੇ ਤੇ ਮੋਟੇ ਵੀ ਨਹੀਂ ਰੱਖਣੇ ਜ਼ਿਆਦਾ, ਨਾਰਮਲ ਜਿਹਾ ਸਾਈਜ਼ ਰੱਖਣਾ ਵਾ। ਬਾਕੀ ਜਿਸ ਤਰ੍ਹਾਂ ਉਹ ਦੁਕਾਨਾਂ ਰੇਹੜੀਆਂ ਤੇ ਕਰਦੇ ਹੁੰਦੇ ਆ। ਤਾਂ ਹੁਣ ਪਿਆਜ਼ ਕਿਹੜੇ ਸਿਸਟਮ ਨਾਲ ਛਿੱਲਣਾ ਵਾ? ਪਿਆਜ਼ ਆਪਾਂ ਦੋਸਤੋ ਥੋੜ੍ਹਾ ਜਿਹਾ ਜਿੱਦਾਂ ਚਾਰ ਬਲੋਕਾਂ ਦੇ ਵਿੱਚ ਕੱਟ ਲੈਣਾ ਵਾ ਇਸ ਤਰ੍ਹਾਂ। ਜੇ ਪਿਆਜ਼ ਦੇ ਸਾਈਜ਼ ਨਾਲ ਕੱਟਿਓ, ਸਾਈਜ਼ ਦੇ ਹਿਸਾਬ ਨਾਲ ਵੀ ਜਿਸ ਤਰ੍ਹਾਂ ਇੱਕ ਬਲੋਕ ਹੈ, ਚਾਰ ਬਲੋਕ ਕੱਟੇ ਗਏ। Then ਇਹਨਾਂ ਨੂੰ ਕੱਟਣਾ ਨਹੀਂ ਆ, ਇਹਨਾਂ ਨੂੰ ਥੱਲੇ ਜਿਹੜੀ ਆ ਮੇਨ ਚੀਜ਼ ਆ, ਇਹਨਾਂ ਨੂੰ ਕੱਟ ਕੇ then ਉਸ ਤੋਂ ਬਾਅਦ ਇਹਨੂੰ ਸਿਰਫ ਖੋਲ੍ਹਣਾ ਵਾ, ਪਿਆਜ਼ਾਂ ਨੂੰ ਖੋਲ੍ਹਣਾ ਵਾ ਇਸ ਤਰ੍ਹਾਂ।
ਖੋਲ੍ਹਣਾ। ਵੇਖ ਲਿਓ, ਸਾਈਜ਼ ਉਸ ਹਿਸਾਬ ਨਾਲ ਰੱਖਿਓ ਜਿਹੜੇ ਹਿਸਾਬ ਨਾਲ ਤੁਹਾਡਾ ਇਹ ਸਿਸਟਮ ਹੈ, ਮਤਲਬ ਕਿ ਹੈ ਨਾ ਵੀ ਬਣਾਉਣਾ ਤੁਸੀਂ ਜਿਹੜੇ ਹਿਸਾਬ ਨਾਲ ਖਾਣਾ ਪਸੰਦ ਕਰਦੇ ਹੋ ਪਿਆਜ਼, ਤੇ ਨਹੀਂ ਵੀ ਖਾਣਾ ਪਸੰਦ ਕਰਦੇ ਹੋ, ਤੁਹਾਡੀ ਮਰਜ਼ੀ ਆ, ਪਰ ਤੁਸੀਂ ਇਸ ਹਿਸਾਬ ਨਾਲ ਕੱਟ ਲਿਓ। ਬਾਕੀ ਇੰਨਾ ਕੁ ਪੀਸ ਨੂੰ ਬਾਕੀ ਕੱਟ ਕੁੱਟ ਕੇ ਇਸ ਤਰ੍ਹਾਂ ਚਾੜ੍ਹ ਦਿਓ ਵੀ ਤਾਂ ਕਿ ਇੰਨੇ ਇੰਨੇ ਮੋਟੇ ਮੋਟੇ ਪੀਸ ਰਹਿਣ ਨਾ ਵਿੱਚ। ਤੇ ਜੇ ਬਹੁਤੇ ਜ਼ਿਆਦਾ ਵੱਡੇ ਹੋਣ ਪਿਆਜ਼ ਤੇ ਫਿਰ ਤੁਸੀਂ ਉਸ ਹਿਸਾਬ ਨਾਲ ਇਹਨੂੰ ਕੱਟ ਸਕਦੇ, ਇਹਨੂੰ ਇੱਕ ਪਾਰਟ ਹੋਰ ਵੀ ਲਾ ਸਕਦੇ ਵਿੱਚ ਇਹਦੇ, ਇਹਨੂੰ ਇਸ ਤਰ੍ਹਾਂ ਵੀ ਯੂਜ਼ ਕਰ ਸਕਦੇ ਜੀ। ਹੁਣ ਆਪਾਂ ਇੰਨਾ ਕੁ ਯੂਜ਼ ਕਰਾਂਗੇ ਕਿਉਂਕਿ ਇਹਨਾਂ ਨੇ ਥੋੜ੍ਹਾ ਜਿਹਾ ਸੁੰਗੜਨਾ ਵੀ, ਤਾਂ ਆਪਾਂ ਤੜਕਾ ਲਾਵਾਂਗੇ ਥੋੜ੍ਹਾ ਜਿਹਾ, ਹੈ ਨਾ, ਤੇ ਚੰਗੇ ਤਰੀਕੇ ਨਾਲ ਖਾਧੇ ਜਾਂਦੇ ਬਾਅਦ ਚੋਂ। ਆਪਣੇ ਫੋਰਕ ਜਿਹੜਾ ਹੁੰਦਾ, ਚਮਚ, ਉਹਦੇ ਨਾਲ ਵਧੀਆ ਤਰੀਕੇ ਨਾਲ ਖਾਧੇ ਜਾਂਦੇ, ਰੈਸਟੋਰੈਂਟ ਟਾਈਪ ਇੱਕ ਪਿਆਜ਼ ਵਾਂਗੂ ਕੱਟੇ ਜਾਂਦੇ, ਹੈ ਨਾ, ਮੋਟੇ ਮੋਟੇ ਥੋੜ੍ਹੇ ਜਿਹੇ। ਬਾਕੀ ਅਗਲਾ ਪ੍ਰੋਸੈਸ ਆਪਣਾ ਇਹ ਵੀ ਮਟਰ ਛਿੱਲ ਕੇ ਆਪਾਂ ਤੇ ਮਟਰਾਂ ਨੂੰ ਵੀ ਤੜਕਾ ਲਾਉਣਾ ਵਾ, ਤੇ ਸਾਰਿਆਂ ਨੂੰ ਜਿਸ ਤਰ੍ਹਾਂ ਤੜਕਾ ਇੱਕੋ ਮਿਕਸੀ 'ਚ ਹੀ ਪਾ ਦੇਣਾ ਵਾ ਇੱਕਦਮ ਹੀ, ਤੜਕਾ ਸਾਰਿਆਂ ਨੂੰ ਇਕੱਠਾ ਹੀ ਲਾ ਦੇਣਾ ਆਪਾਂ। 10 ਕੁ 15 ਮਿੰਟ ਬਾਅਦ ਨਾ ਇਹਨੂੰ ਆ ਗਿਆ ਵਾ ਆਪਣਾ। ਥੋੜ੍ਹੇ ਥੋੜ੍ਹੇ ਕੱਚੇ ਰੱਖਣੇ, ਥੋੜ੍ਹੇ ਥੋੜ੍ਹੇ, ਕਿਉਂਕਿ ਆਪਾਂ ਜਦੋਂ ਤੜਕਾ ਲਾਉਣਾ ਵਾ ਤੇ ਤੜਕੇ ਤੋਂ ਬਾਅਦ ਜਦੋਂ ਰਿੰਨ੍ਹਣੇ ਪਾਉਣੇ ਆਪਾਂ ਕਰੀਮ ਦੇ ਵਿੱਚ ਜਾਂ ਦੁੱਧ ਦੇ ਵਿੱਚ, ਤੇ ਉਦੋਂ ਆਪਣਾ ਥੋੜ੍ਹਾ ਜਿਹਾ ਰਹਿੰਦੀ ਖੂੰਹਦੀ ਕਸਰ ਉਦੋਂ ਨਿਕਲ ਜਾਣੀ ਆ। ਬਾਕੀ ਨੋਰਮਲ ਜਿਹੇ ਕਰਨੇ ਆ, ਇੰਨੇ ਜ਼ਿਆਦਾ ਨਹੀਂ ਕੱਚੇ ਪੱਕੇ ਕਰਨੇ। ਬਾਕੀ ਥੋੜ੍ਹੇ ਜਿਹੇ ਥੋੜ੍ਹੇ ਕੱਚੇ ਰਹਿ ਜਾਣ ਜਿਹੜੇ ਆਪਾਂ ਨੂੰ ਕਸਰ ਆਪਾਂ ਉਦੋਂ ਕੱਢ ਸਕੀਏ, ਹੈ ਨਾ। ਬਾਕੀ ਨੋਰਮਲ ਉਦੋਂ ਬਣ ਜਾਣ, ਨਹੀਂ ਤੇ ਗਲ ਜਾਂਦੇ ਸਾਰੇ ਜਦੋਂ ਪੂਰੀ ਤਰ੍ਹਾਂ ਹੁਣ ਆਪਾਂ ਗਾਲ ਲਈਏ। ਇਹ ਚੀਜ਼ ਦਾ ਧਿਆਨ ਰੱਖਿਓ। ਤੇ ਦੋਸਤੋ, ਸਬਜ਼ੀ ਵੀ ਕੱਟੀ ਗਈ ਆ, ਪਿਆਜ਼ ਵੀ ਕੱਟੇ ਗਏ ਆ ਤੇ ਸ਼ਿਮਲਾ ਮਿਰਚ ਵੀ ਕੱਟੀ ਗਈ ਆ ਤੇ ਮਟਰ ਵੀ ਕੱਢ ਲਏ ਆ। ਤੇ ਇਹਨਾਂ ਨੂੰ ਤੜਕੇ 'ਚ ਹੀ ਆਪਾਂ ਵਰਤਣਾ। ਮਟਰ ਹੋਵੇ ਨਾ ਭਾਵੇਂ ਆਪਾਂ ਸਿੱਧਾ ਬਾਅਦ 'ਚ ਤੜਕੇ ਲਾਉਣ ਤੋਂ ਬਾਅਦ ਨਹੀਂ, ਆਪਾਂ ਤੜਕੇ 'ਚ ਹੀ ਵਰਤਣੇ। ਤੇ ਖੁੰਬਾਂ ਵੀ ਕੱਟੀਆਂ ਗਈਆਂ, ਹੁਣ ਇਹ ਵੀ ਕੱਟੀਆਂ ਗਈਆਂ ਆਪਣੇ, ਇਹ ਵੀ ਆਪਾਂ ਹੁਣ ਯੂਜ਼ ਕਰੀਏ ਇਹਨਾਂ ਨੂੰ ਤੇ ਤੜਕਾ ਸਟਾਰਟ ਕਰੀਏ। ਖੀਰੇ ਜਿਹੜੇ ਬਾਅਦ 'ਚ ਆਪਾਂ ਸੈਲਡ ਵਾਸਤੇ ਯੂਜ਼ ਕਰ ਸਕਦੇ ਹਾਂ। ਮਿਰਚਾਂ ਦੇ ਦੋ ਪੀਸ ਪਾਏ ਆ ਲੰਬੇ। ਬਾਕੀ ਇਹ ਸਾਰਾ ਮਟੀਰੀਅਲ ਜਦੋਂ ਪਾਵਾਂਗੇ ਆਪਾਂ, ਤੁਹਾਨੂੰ ਦੱਸਦੇ ਜਾਵਾਂਗੇ ਨਾਲ ਨਾਲ। ਤੇ ਦੋਸਤੋ, ਆਹ ਬੋਇਲ ਤੋਂ ਹਾਲ ਆ, ਇਹਦੀ ਬੋਇਲਿੰਗ ਵੇਖੋ ਇਸ ਤਰ੍ਹਾਂ ਹੈ, ਸੌਫਟ ਆ ਪੂਰੀ। ਤੇ ਜਿਹੜਾ ਪਾਸਤਾ ਵਾ ਉਹ ਇਸ ਤਰ੍ਹਾਂ ਦੀ ਹੈ ਸੌਫਟਨੈਸ। ਤੇ ਦੋਸਤੋ, ਆਹ ਆ ਗਈ ਕੜਾਹੀ। ਕੜਾਹੀ ਨੂੰ ਆਪਾਂ ਜਿੰਨਾ ਚਿਰ ਸੁੱਕਦੀ ਆ, ਓਨਾ ਚਿਰ ਆਪਾਂ ਵੇਟ ਕਰਾਂਗੇ। ਤੇ ਤੁਹਾਨੂੰ ਦੱਸਦਾ ਕਿ ਸਾਡੇ ਕੋਲ ਦੋ ਤਰੀਕਿਆਂ ਦੇ ਤੇਲ ਆ। ਸਾਡੇ ਕੋਲ ਹੈਗਾ ਇੱਕ ਸਰ੍ਹੋਂ ਦਾ ਤੇਲ ਤੇ ਇੱਕ ਸਰ੍ਹੋਂ ਤੋਂ ਬਾਅਦ ਯੂਜ਼ ਕਰਨ ਵਾਲਾ ਤੇਲ, ਤੇ ਦੋਵੇਂ ਤਰੀਕਿਆਂ ਦੇ ਤੇਲ ਯੂਜ਼ ਕਰ ਲਈਦੇ ਆ। ਇਹ ਥੋੜ੍ਹਾ ਮਜ਼ਾਕ ਆ। ਤੇ ਤੁਸੀਂ ਸਰ੍ਹੋਂ ਦਾ ਤੇਲ ਯੂਜ਼ ਕਰਨਾ, ਤੇ ਮੈਂ ਆਹ ਕੰਪਨੀ ਦਾ ਵੈਸੇ ਯੂਜ਼ ਕਰਦਾ, ਥੋੜ੍ਹਾ ਵਧੀਆ ਤੇਲ ਆ ਇਹ, ਥੋੜ੍ਹਾ ਮਹਿੰਗੀ ਆ, ਤਕਰੀਬਨ ਮੈਂ ਕਿਹਾ 200 ਜਾਂ 190 ਦੀ ਹੈਗੀ ਇਹਦੀ ਸ਼ੀਸ਼ੀ ਆ। ਤੇ ਬਸ ਇਹਦੀ ਖਾਸੀਅਤ ਇਹ ਵੀ ਵੁੱਡ ਪ੍ਰੈਸਡ ਕੀਤੀਆਂ ਗਈਆਂ, ਮਸ਼ੀਨੀ ਕਿਸੇ ਚੀਜ਼ ਨੂੰ ਇਹ 'ਚ ਯੂਜ਼ ਨਹੀਂ ਕੀਤਾ ਗਿਆ, ਕੋਈ ਮਿਨਰਲਸ ਵਗੈਰਾ ਯੂਜ਼ ਨਹੀਂ ਕੀਤੇ ਗਏ, ਕੋਈ ਚੀਜ਼ਾਂ ਵਗੈਰਾ ਜੋ ਵੀ ਇਹ 'ਚ ਐਕਸਟਰਾ ਪਾਈ ਦਾ ਉਹ ਨਹੀਂ ਪਾਇਆ ਗਿਆ। ਬਸ ਆਹੀ ਚੀਜ਼ ਆ, ਹੋਰ ਨਹੀਂ ਕੁਝ ਵੀ ਖਾਸ। ਜੇਕਰ ਤੁਸੀਂ ਦੇਸੀ ਜੇ ਪਿੰਡ 'ਚ ਰਹਿੰਦੇ ਜੇ ਤੇ ਫਿਰ ਤੁਸੀਂ ਆਪਣਾ ਘਰ ਦਾ ਕੱਢਿਓ, ਉਹੀ ਚੀਜ਼ ਹੈ ਇਹ, ਸੇਮ ਘਰ ਵਾਲੀ ਚੀਜ਼ ਹੈ। ਹੁਣ ਅਸੀਂ ਬਾਹਰ ਰਹਿੰਦੇ ਹਾਂ, ਸਾਨੂੰ ਤਾਂ ਥੋੜ੍ਹਾ ਡਿਫਰੈਂਟ ਚੀਜ਼ ਮਿਲਦੀ ਆ, ਆਪਾਂ ਪਲਾਸਟਿਕ ਦਾ ਨਹੀਂ ਯੂਜ਼ ਕਰਦੇ। ਚਲੋ ਉਹ ਵੀ ਕਰ ਲਈਦਾ, ਬਟ ਇਹ ਵੀ ਹੈਗਾ, ਇਹ ਵੀ ਯੂਜ਼ ਕਰ ਲਓ, ਤੁਹਾਡੀ ਮਰਜ਼ੀ ਹੈ ਤੁਸੀਂ ਜਿਸ ਤਰ੍ਹਾਂ ਯੂਜ਼ ਕਰਨਾ। ਤੇ ਲਗਭਗ ਸੁੱਕਣ ਦੀ ਤਾਦਾਦ 'ਚ ਆ ਚੁੱਕੀ ਹੈ ਤੇ ਹੁਣ ਆਪਾਂ ਮਟੀਰੀਅਲ ਜਿਹੜਾ ਇਹਨਾਂ 'ਚ ਯੂਜ਼ ਕਰਾਂਗੇ, ਜੋ ਵੀ ਆਪਣਾ ਸਿਸਟਮ ਇੱਥੇ ਪਿਆ ਵਾ, ਸਾਰਾ ਕੁਝ ਯੂਜ਼ ਕਰਕੇ ਆਪਾਂ ਤੁਹਾਨੂੰ ਦੱਸਾਂਗੇ। ਤੇ ਦੋਸਤੋ, ਲਗਭਗ ਕੜਾਹੀ ਸੁੱਕ ਗਈ ਆ ਤੇ ਤੇਲ ਪਾਉਂਦੇ ਹੁਣ ਆਪਾਂ। ਇੰਨਾ ਕੁ ਤੇਲ ਯੂਜ਼ ਕਰਾਂਗੇ ਤੇ ਇਹਨੂੰ ਗਰਮ ਹੋਣ ਤੱਕ ਇੰਤਜ਼ਾਰ ਕਰਦੇ, ਪੂਰੀ ਤਰ੍ਹਾਂ ਤਰੀਕੇ ਨੂੰ ਸਾੜਨਾ ਚੰਗੀ ਤਰ੍ਹਾਂ।
ਤੇ ਹੋਰ ਵੀ ਤਰੀਕੇ ਨਾਲ ਬਣਾ ਸਕਦੇ, ਪਰ ਆਪਣਾ ਦੇਸੀ ਤਰੀਕਾ ਇਹੀ ਆ, ਆਪਾਂ ਇਸੇ ਤਰੀਕੇ ਨਾਲ ਇਹ ਚੀਜ਼ਾਂ ਨੂੰ ਯੂਜ਼ ਕਰਕੇ ਬਣਾਵਾਂਗੇ। ਚਲੋ ਫਿਰ ਕਰੀਏ ਸਟਾਰਟ। ਉਹਦੀ ਆਵਾਜ਼ ਆਉਣ ਡਈ ਜਿਸ ਤਰ੍ਹਾਂ ਪਟਾਕੇ ਚੱਲਣ ਡੇ। ਲਓ ਵੀ ਦੋਸਤੋ, ਪਟਾਕੇ ਚੱਲਣ ਦੀ ਆਵਾਜ਼ ਆ ਗਈ ਆ, ਮਤਲਬ ਕਿ ਤੜਕਾ ਆਪਣਾ ਸਟਾਰਟ ਹੋ ਗਿਆ ਲੱਗਣਾ। ਤੇ ਤੜਕਾ ਆਪਣਾ ਹੋ ਗਿਆ ਸਟਾਰਟ ਤੇ ਇਹਨੂੰ ਆਪਾਂ ਐਂ ਗਰੀਨਰੀ ਗਰੀਨਰੀ ਹੋਈ ਪਈ ਹੈ ਤੜਕੇ ਦੇ ਵਿੱਚ। ਉਹ ਲੈ, ਮਿਰਚਾਂ ਤਾਂ ਸਬੂਤੀਆਂ ਸੁੱਟ ਬੈਠੇ, ਇਹਨਾਂ ਨੂੰ ਕਹਿੰਦੇ ਵੀ ਛੜਿਆਂ ਦੀ ਜਿਹੜੀਆਂ ਗਲਤੀਆਂ ਰਹਿ ਜਾਂਦੀਆਂ ਨਾ, ਇਹ ਰਹਿ ਜਾਂਦੀਆਂ, ਦੱਸਣ ਵਾਲੇ ਵੀ ਉਹੋ ਜਿਹੇ, ਕਰਨ ਵਾਲੇ ਵੀ ਉਹੋ ਜਿਹੇ। ਇਹਨੂੰ ਰੱਖਦੇ ਆ ਸਾਈਡ ਤੇ। ਇੱਕ ਮਿਰਚ ਮੇਰੇ ਕੋਲ ਹੋਰ ਹੋਣੀ ਆ, ਉਹ ਵੀ ਲੱਭਣੀ ਪੈਣੀ ਕਿੱਥੇ ਗਈ ਹੈ। ਉਹ ਵੇਖੋ ਪਈ ਮਗਰ ਥੱਲੇ। ਵੈਸੇ ਤਾਂ ਭੁੰਨ ਦਿੰਦੇ ਆ ਕੋਈ ਨਹੀਂ ਇਸ ਤਰ੍ਹਾਂ ਹੀ, ਪਰ ਗਲਤੀ ਹੋ ਗਈ ਆਪਣੇ ਕੋਲ ਛੋਟੀ ਜਿਹੀ ਇੱਕ, ਇਹ ਮਾਫ ਕਰਿਓ। ਓਹੋ, ਇਹਨੂੰ ਫੜਨਾ ਔਖਾ। ਚੱਕਤਾ ਹੁਣ। ਉਹ ਛਿੱਲਾਂਗੇ ਬਾਅਦ ਚੋਂ, ਇਹਨਾਂ ਨੂੰ ਛਿੱਲਦੇ ਆ ਫਿਰ ਕਰਦੇ ਨਾਲ ਹੀ ਇਹਨਾਂ ਨੂੰ। ਥੋੜ੍ਹੇ ਕੁ ਸਮੇਂ ਬਾਅਦ ਦੋਸਤੋ ਆਪਾਂ ਖੁੰਬਾਂ ਮਿਰਚਾਂ ਰਲਾਤੀਆਂ ਵਾ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਨਾਲ ਹੀ ਮਸਾਲੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਐਡ ਕਰ ਦਾਂਗੇ। ਤੇ ਨਮਕ ਜਿੰਨਾ ਪਾਉਣਾ ਆਪਾਂ ਤੁਹਾਨੂੰ ਦੱਸਦਾ ਵਾਂ ਵੀ ਕਿੰਨਾ ਕਿੰਨਾ ਆਪਾਂ ਸਾਰੀਆਂ ਚੀਜ਼ਾਂ ਯੂਜ਼ ਕਰਨੀਆਂ। ਜਿਹੜੀ ਪੇਸਟ ਆ, ਇੱਕ ਸਾਡੇ ਕੋਲ ਥੋੜ੍ਹੀ ਜਿਹੀ ਪਹਿਲਾਂ ਪਈ ਸੀਗੀ, ਅੱਧੀ ਆਪਾਂ ਉਹ ਯੂਜ਼ ਕਰ ਲੈਣੀ। ਸਮਝ ਲਓ ਵੀ ਤੁਸੀਂ ਆਹ 5 ਰੁਪਏ ਦਾ ਪੈਕਟ ਇੱਕ ਯੂਜ਼ ਕੀਤਾ ਆਪਾਂ, ਤੇ ਤੁਸੀਂ ਇੱਕ ਚਮਚ ਲਾ ਲਓ, ਇੱਕ ਜਾਂ ਡੇਢ ਚਮਚ ਲਾ ਲਓ। ਬਾਕੀ ਤੁਹਾਨੂੰ ਪਤਾ ਹੋਣਾ ਤੁਸੀਂ ਕਿੰਨੀ ਕੁ ਹਿਸਾਬ ਨਾਲ ਪਾਉਣੀ ਆ, ਅਗਰ ਕੋਈ ਲੇਡੀਜ਼ ਦੇਖ ਰਹੀ ਉਹਨਾਂ ਨੂੰ ਪਤਾ ਹੋਣਾ ਵੀ ਆਪਾਂ ਕਿੰਨੀ ਕੁ ਯੂਜ਼ ਕਰਨੀ ਹੈ। ਦੋਸਤੋ, ਜਿਹੜਾ ਪੇਸਟ ਆ ਗਾਰਲਿਕ, ਉਹ ਮੈਂ ਪਾ ਦੇਣ ਲੱਗਾ ਵਿੱਚ, ਇਹ ਤਾਂ ਕਿ ਚੰਗੀ ਤਰ੍ਹਾਂ ਵਿੱਚ ਮੈਲਟ ਹੋ ਜੇ ਨਾਲ ਇਹਨਾਂ ਦੇ, ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਨਾਲ ਮਿਕਸ ਹੋ ਜੇ। ਤੇ ਜਿਹੜਾ ਇਹਨੂੰ ਥੋੜ੍ਹਾ ਜਿਹਾ ਅੱਧਾ ਪਾਊਂਗਾ, ਹੈ ਨਾ, ਸਾਰੀ ਪਾਉਣੀ ਨਹੀਂ ਆਪਾਂ, ਸੋ ਅੱਧੀ ਕੁ ਪਾ ਲੈਣੀ, ਇੰਨੀ ਕੁ ਠੀਕ ਹੈ। ਉਸ ਤੋਂ ਬਾਅਦ ਮਸਾਲੇ ਜਿਹੜੇ ਉਹ ਦੋਸਤੋ ਤਿੰਨੇ ਤਿੰਨੇ ਪੈਕਟ ਪਾ ਲੈਣੇ ਆ। ਤੇ ਇਹਨੂੰ ਪਾਸਤਾ ਮਸਾਲਾ ਕਹਿੰਦੇ ਆ। ਮਸਾਲੇ ਸਾਰੇ ਆਪਣੇ ਤਿੰਨੇ ਤਿੰਨੇ ਪੈ ਗਏ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਦਿੰਦੇ ਆ। ਤੁਹਾਡੇ ਕੋਲ ਅਗਰ ਕੜਛੀ ਹੈਗੀ ਤਾਂ ਲੈ ਲਓ, ਹੁਣ ਸਾਡੇ ਕੋਲ ਹੈਗੀ, ਇਹਨੂੰ ਲੱਭਣ ਨਹੀਂ ਡਈ ਵੀ ਕਿੱਥੇ ਆ। ਇਸ ਤਰੀਕੇ ਨਾਲ ਸਾਡੇ ਕੋਲ ਜਦੋਂ ਬਾਹਰ ਰਹਿੰਦਾ ਬੰਦਾ, ਉਹਨੂੰ ਪਤਾ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਯੂਜ਼ ਕਰਨੀਆਂ। ਤੁਹਾਡੇ ਕੋਲ ਪ੍ਰੋਪਰਲੀ ਸਮਾਨ ਹੈਗਾ ਤੇ ਆ, ਬਟ ਆਪਾਂ ਯੂਜ਼ ਤਾਂ ਠਾਂ ਡੇਲੀ ਨਹੀਂ ਕੁਕਿੰਗ ਕਰਦੇ, ਆਪਾਂ ਬਹੁਤ ਹੀ ਗੈਪ ਗੈਪ 'ਚ ਕਰਦੇ ਹਾਂ। ਇਸ ਕਰਕੇ ਇਹ ਚੀਜ਼ਾਂ ਥੋੜ੍ਹਾ ਤੁਸੀਂ ਆਪਣਾ ਯੂਜ਼ ਕਰ ਸਕਦੇ ਹੋ। ਤੁਸੀਂ ਹੋਰ ਵੀ ਇਕਵਿਪਮੈਂਟ ਯੂਜ਼ ਕਰ ਸਕਦੇ ਹੋ ਨਾ, ਜਿੱਦਾਂ ਕੜਛੀ ਕੁੜਛੀ, ਅਸੀਂ ਚਮਚ ਯੂਜ਼ ਕਰਨ ਡਏ ਆ। ਕਰਨਾ ਵੀ ਨਹੀਂ ਚਾਹੀਦਾ because ਇਹ ਲੋਹੇ ਦਾ। ਲੋ ਦੋਸਤੋ, ਹੁਣ ਮੈਂ ਕਰਨ ਲੱਗਾ ਇਹਨੂੰ ਓਪਨ, ਤੇ ਆਹ ਦੋਸਤੋ ਹੋ ਚੁੱਕੀ ਹੈ ਤਿਆਰ। ਤੇ ਦੇਖ ਲਓ ਤੁਸੀਂ ਕਿੱਡੀ ਸ਼ਾਨਦਾਰ ਬਣੀ ਹੈ। ਤੇ ਅਗਰ ਤੁਸੀਂ ਇਹਨੂੰ ਘਰੇ ਤੇ ਟਰਾਈ ਕਰਨਾ ਤੇ ਆਹ ਚੀਜ਼ਾਂ ਬਣਾ ਸਕਦੇ। ਲਗਭਗ ਜਿਹੜਾ 300 ਕੁ ਰੁਪਏ ਦਾ ਖਰਚਾ ਆਇਆ ਵਾ। ਤੇ ਅਗਰ ਘਰੇ ਬਣਾਉਣਾ ਹੋਵੇ ਤਾਂ ਤੁਸੀਂ ਕਰ ਸਕਦੇ ਜੇ। ਘਰ ਦੀਆਂ ਚੀਜ਼ਾਂ ਯੂਜ਼ ਕਰੋ, ਕਰੀਮ ਘਰ ਦੀ ਯੂਜ਼ ਕਰੋ, ਹਰ ਚੀਜ਼, ਤੇਲ ਘਰ ਦਾ ਯੂਜ਼ ਕਰ ਲਓ ਤਾਂ ਵਧੀਆ ਬਣ ਜਾਣੀ ਹੈ। ਚੰਗਾ ਦੋਸਤੋ, ਫਿਰ ਸਬਸਕ੍ਰਾਈਬ ਕਰ ਲਓ ਚੈਨਲ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ। ਅਸੀਂ ਦੋਵੇਂ ਵੇਖ ਗਏ ਕਿ ਨਹੀਂ? ਬਾਏ ਫਿਰ, ਤੁਸੀਂ ਕਰਦੇ ਬਾਏ। <laughs> ਯੇ।